ਤਾਂ ਫਗਵਾੜਾ ਦੇ ਸ਼ੂਗਰ ਮਿਲ ਪੁਲ ਹੇਠਾਂ ਦੋ ਧਿਰਾਂ ਦਰਮਿਆਨ ਪੁਰਾਣੀ ਰੰਜਿਸ਼ ਦੇ ਚੱਲਦੇ ਹੋਏ ਝਗੜੇ ਦੇ ਵਿੱਚ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਝਗੜਾ ਪੁਰਾਣੀ ਰੰਜਿਸ਼ ਦੇ ਚੱਲਦੇ ਕੀਤਾ ਗਿਆ ਹੈ। ਜ਼ਖਮੀ ਵਿਅਕਤੀ ਅਭਿਸ਼ੇਕ ਅਤੇ ਉਸਦੇ ਭਰਾ ਮੁਤਾਬਿਕ ਉਸਨੇ ਦੂਜੀ ਧਿਰ ਦੇ ਕੋਲੋਂ ਇੱਕ ਹਜ਼ਾਰ ਰੁਪਏ ਲੈਣੇ ਸੀ। ਪੈਸੇ ਦੇ ਲੈਣ ਦੇਣ ਦੇ ਚੱਲਦੇ ਹੀ ਉਹਨਾਂ ਵਿਚਕਾਰ ਝਗੜਾ ਹੋ ਗਿਆ। ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਅਭਿਸ਼ੇਕ ਹੈ ਜੀ। ਸਾਡੇ ਨਾਲ ਨਜਾਇ
ਅਭਿਸ਼ੇਕ ਜੀ, ਇੱਥੇ ਹਸਪੀਟਲ ਜਾਏ, ਕੀ ਮਾਮਲਾ ਕੀ ਸਾਰਾ?
ਨਾਲੇ ਦਸ ਪੰਦਰਾਂ ਜਣਿਆਂ ਨੇ ਪਹਿਲਾਂ ਮੈਨੂੰ ਕੁੱਟਿਆ, ਫਿਰ ਮੇਰੇ ਭਰਾ ਨੂੰ ਕੁੱਟਿਆ ਜੀ। ਸਾਡੇ ਮੰਮੀ ਡੈਡੀ ਹੈ ਨਹੀਂ ਗਏ ਜੀ। ਸਾਨੂੰ ਬਹੁਤ ਤੰਗ ਕੀਤਾ ਜੀ। ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ, ਕਾਹਦੀਆਂ ਦਿੰਦਾ ਜੀ, ਇਹਨੂੰ ਪੁੱਛੋ।
ਤੇ ਲੜਾਈ ਕਿਹਨਾਂ ਹੋਈ ਹੈ ਤੁਹਾਡੀ?
ਇਹ ਆ ਜੀ, ਆ ਜਿਹੜੇ ਅੰਦਰ ਬੈਠੇ ਆ ਨਾ, ਇਹਨੇ ਅਭਿਸ਼ੇਕ, ਉਹਦਾ ਬਿੰਦ ਰੱਖੀ ਆ ਜੀ।
ਨਾਮ ਕੀ ਆ ਉਹਦਾ? ਕਿੱਥੇ ਦਾ ਰਹਿਣ ਵਾਲਾ?
ਉਹ ਪਤਾ ਨਹੀਂ, ਇਹ ਖੋਥੜਾਂ ਰੋਡ।
ਉਤਰਾ ਰੋਡ ਦਾ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ?
ਹਾਂਜੀ, ਪਹਿਲਾਂ ਨਹੀਂ ਹੋਈ ਜੀ।
ਹਾਂ,
ਬੰਦਾ ਸਹੀ ਨਹੀਂ ਹੈਗਾ ਜੀ, ਇਹ ਬੰਦੇ ਸੱਦ ਕੇ ਸਾਨੂੰ ਮਾਰ ਪਵਾਉਂਦਾ ਜੀ।
ਤੇ ਲੜਾਈ ਕੱਲ੍ਹ ਹੀ ਹੋਈ ਹੈ?
ਹਾਂਜੀ, ਪੈਸੇ ਲੈਣੇ ਸੀ ਜੀ, ਮੈਂ ਲੈਣਾ ਸੀ ਹਜ਼ਾਰ ਰੁਪਈਆ ਉਹਦੇ ਕੋਲ।
ਕੀ ਕਾਰਨ ਹੈ ਲੜਾਈ ਦਾ? ਕਿੰਨੇ ਲੈਣੇ ਪਏ? ਅੱਛਾ, ਹਜ਼ਾਰ ਰੁਪਏ ਪਿੱਛੇ ਲੜ ਲੜ ਪਏ?
ਹਾਂਜੀ, ਲੜੇ ਨਹੀਂ ਜੀ, ਕੱਲਾ ਕੱਲਾ ਜਿਹਨੇ ਉਹ ਲੜਿਆ ਸਾਡੇ ਨਾਲ।
ਨਹੀਂ, ਉਹ ਲੜ ਪਿਆ।
ਕਿਹੜੀ ਚੀਜ਼ ਨੇ ਤੁਹਾਡੇ ਤੇ ਹਮਲਾ ਕੀਤਾ ਇਹਨੇ?
ਹਾਂਜੀ, ਮੁੰਡੇ ਵਾਲੇ ਆ ਕੇ ਹਮਲਾ ਕੀਤਾ ਜੀ, ਪੰਦਰਾਂ ਵੀਹ ਮੁੰਡੇ ਲਿਆਂਦੇ ਸੀ,
ਕਿ ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ ਤੁਹਾਡੇ?
ਖੰਡੇ ਕਿਰਪਾਨਾਂ ਸੀਗੇ ਜੀ ਉਹਨਾਂ ਕੋਲ, ਹਥਿਆਰ ਸਾਰੇ ਉਹਨਾਂ ਦੇ ਸੀਗੇ।
ਕਿੰਨੇ ਵਜੇ ਹੋਈ ਇਹ ਲੜਾਈ ਹੈ?
ਇਹ ਹੋਈ ਹੈ ਛੇ ਸੱਤ ਵਜੇ,
ਸ਼ਾਮੀ ਹੋਈ, ਸ਼ਾਮ
ਹੈਂ,
ਛੇ ਕੁ ਵਜੇ, ਪੰਜ
ਸ਼ਾਮ ਦੇ ਛੇ ਸੱਤ ਵਜੇ।
ਛੇ ਦਾ ਵਜੇ।
ਛੇ ਵਜੇ।
ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਤਾਂ ਕੀਤੀ ਨਹੀਂ ਜੀ, ਹੁਣ ਚੱਲੇ ਆ ਇੱਧਰ।
ਪੁਲਿਸ ਆਈ ਸੀ ਮੌਕੇ ਤੇ?
ਮੌਕੇ ਤੇ ਪੁਲਿਸ ਜੀ ਹੈਗੀ ਤਾਂ ਸੀਗੀ ਜੀ।
ਆਏ ਸੀ, ਆਏ ਸੀ, ਆਏ ਪੁੱਛ ਕੇ ਗਏ ਆ ਕੀ ਹਿਸਾਬ ਕਿਤਾਬ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ?
ਅਸੀਂ ਪ੍ਰੀਤਨਗਰ ਮਹੱਲਾ।
ਫਰੀਦਨਗਰ। ਡੈਡੀ ਦਾ ਨਾਂ ਕੀ ਹੈ ਤੁਹਾਡਾ?
ਹਾਂਜੀ, ਕੁਲਵੰਤ ਕੁਮਾਰ।
ਕੁਲਵੰਤ।
ਹਾਂਜੀ, ਇਹ ਵਿਆਹੇ ਬੰਦੇ ਆ ਜੀ, ਆਪਾਂ ਕਿਹੜਾ ਛੜੇ ਛਾਂਟ ਆ, ਇਹ ਤਾਂ ਛੜੇ ਛਾਂਟ ਆ ਜੀ, ਜਣੇ ਖਣੇ ਨੂੰ ਕੁੱਟ ਦਿੰਦੇ ਆ। ਇਹਨਾਂ ਕੋਲ ਤਾਂ ਪੈਸਾ ਹੈਗਾ, ਅਸੀਂ ਗਰੀਬ ਬੰਦੇ ਆ ਮਹਾਰਾਜ, ਸਾਡੇ ਨਾਲ ਨਜਾਇਜ਼ ਕਰਦੇ ਆ।
ਹਾਂਜੀ, ਨਹੀਂ, ਛਵੀ ਕਿੱਥੇ ਦਾ ਰਹਿਣ ਵਾਲਾ ਵਾ?
ਛਵੀ ਦੀ ਵਾਈਫ।
ਕੌਣ ਹੈ ਛਵੀ?
ਮੇਰੇ ਘਰ ਵਾਲੇ।
ਕਿੱਥੇ ਦੇ ਰਹਿਣ ਵਾਲੇ?
ਫਰੀਦ ਨਗਰ।
ਕੀ ਮਾਮਲਾ ਕੀ ਹੈ ਇੱਥੇ ਜਿਹੜਾ ਸਿਵਲ ਹਸਪੀਟਲ ਚ ਆਏ ਆ?
ਪਤਾ ਨਹੀਂ ਸਰ, ਉਹ ਇੱਦਾਂ ਹੀ ਲੈ ਚੱਲੇ ਆ। ਪਹਿਲਾਂ ਕਹਿੰਦੇ ਸਾਡੇ ਨਾ ਵੱਡੇ ਭਰਾ ਦਾ ਉਹਦਾ ਸਿਰ ਪਾੜਦੇ ਸੀਗੇ ਚਾਰ ਪੰਜ ਜਾਣੇ, ਅ, ਚਾਰ ਪੰਜ ਤੋਂ ਵੀ ਜ਼ਿਆਦਾ ਹੀ ਸੀਗੇ, ਮਤਲਬ ਉਹਨਾਂ ਦੀ ਅੱਖਾਂ 'ਚ ਸਪਰੇਅ ਪਾਉਂਦੇ ਸੀਗੇ ਇਹ ਤੇ ਉਹ ਹਨਾ ਜਿਹਨੇ ਸਿਰ ਪਾੜਿਆ ਉਹਨਾਂ ਦਾ, ਅੱਖਾਂ 'ਚ ਸਪਰੇਅ ਪਾਉਂਦੇ ਸੀ।
ਹੂੰ ਸਪਰੇਅ ਕੌਣ ਪਾ ਰਹੇ ਸੀ? ਹਾਂਜੀ,
ਫਿਰ ਇਹਨਾਂ ਨੇ ਪਤਾ ਨਹੀਂ ਕੀ ਹੋਇਆ, ਇਹ ਆਏ, ਫਿਰ ਸਾਨੂੰ ਫੋਨ ਕੀਤਾ।
ਤੇ ਲੜਾਈ ਝਗੜਾ ਹੋਇਆ ਕਿੱਥੇ ਹੈ ਜੀ?
ਸਾਨੂੰ ਨਹੀਂ ਪਤਾ ਸਰ, ਅਸੀਂ ਹੁਣੀ ਆਏ ਆ ਜਸਟ, ਉਹ ਲੈ ਗਏ।
ਨਹੀਂ, ਇਹ ਹਸਪੀਟਲ ਹੁਣ ਤੁਹਾਡੇ ਜਿਹੜੇ ਹਸਬੈਂਡ ਆਏ ਹਸਪੀਟਲ?
ਨਹੀਂ, ਮੇਰੇ ਹਸਬੈਂਡ ਨੂੰ ਲੈ ਗਏ ਆ ਨਜਾਇਜ਼ ਹੀ।
ਅੱਛਾ ਜੀ, ਤੇ ਪੁਲਿਸ ਵਾਲੇ ਲੈ ਗਏ?
ਹਾਂਜੀ। ਹਾਂਜੀ।
ਲੈ ਕੇ ਕੱਲ੍ਹ ਹੀ ਗਏ?
ਪਤਾ ਨਹੀਂ ਕਿਉਂ ਲੈ ਗਏ, ਉਹਨਾਂ ਨੇ ਤਾਂ ਗੱਲ ਵੀ ਨਹੀਂ ਕਰਨ ਦਿੱਤੀ ਮਾੜੀ ਜੀ।
ਤੁਸੀਂ ਪੁੱਛਣਾ ਸੀ, ਆਏ ਸੀ, ਖੜੇ ਸੀ।
ਪੁੱਛੇ ਸੀਗੇ, ਕਹਿੰਦੇ ਸੀਗੇ ਕਿ ਨਹੀਂ ਜਾਓ। ਸਾਡੀ ਕਿਹੜਾ ਮਾਂ ਬਾਪ ਆ ਸਰ, ਮੈਂ ਹੀ ਆ ਨਾ ਪਿੱਛੇ ਇਕੱਲੀ, ਹੋਰ ਕੋਈ ਹੈ ਨਹੀਂ।
ਤੁਹਾਡਾ ਨਾਂ ਕੀ ਹੈ ਜੀ?
ਮਾਹੀ।
ਹਾਂਜੀ,
ਮਾਹੀ।
ਨਹੀਂ, ਤੁਹਾਡੇ ਜਿਹੜੇ।
ਭਾਜੀ ਮਨੀ ਬਾਲੇ ਆ ਜੀ, ਬੁੱਧਾ ਬਿੰਦ ਰਖਿਆ ਕਹਿੰਦੇ ਆ।
ਕਿੱਥੇ ਦੇ ਰਹਿਣ ਵਾਲੇ ਆ?
ਪਿਛਲਾ ਏਰੀਆ ਸੁਨਾਮਪੁਰਾ, ਉੱਦਾਂ ਹੁਣ ਵੈਸੇ ਕਿਰਾਏ ਤੇ ਰਹਿੰਦੇ ਇੱਧਰ ਖੋਤੜਾ ਰੋਡ।
ਤੇ ਕੀ ਮਾਮਲਾ ਕੀ ਹੈ ਜਿਹੜਾ ਇੱਥੇ ਹਸਪੀਟਲ ਆਏ ਹੋ?
ਮਾਮਲਾ ਇਹ ਹੈ ਜੀ, ਅਸੀਂ ਉੱਥੇ ਖੜੇ ਸੀਗੇ ਆਪਣੇ ਪੁਲ ਦੇ ਨੀਚੇ, ਸ਼ੂਗਰ ਮਿੱਲ ਜਿਹੜਾ ਚੌਂਕ ਆ ਉਹਦੇ ਨੀਚੇ ਖੜੇ, ਤੇ ਉਹ ਗੱਲ ਕਰਦੇ ਕਰਦੇ ਮੁੰਡਾ ਕਿਸੇ ਦੇ ਨਾਲ ਲੜ ਲਿਆ ਸੀ। ਉਹਨੂੰ ਸਮਝਾਉਣ ਡੇ ਕਿ ਯਾਰ ਤੂੰ ਹਰ ਇੱਕ ਨਾਲ ਨਾ ਨਾ ਲੜਿਆ ਕਰ, ਜਿਹੜੀ ਗੱਲ ਹੈਗੀ ਆ ਕੋਈ ਗੱਲ ਨਹੀਂ, ਬਹਿ ਕੇ ਆਪਾਂ ਕਰ ਲਵਾਂਗੇ। ਇੰਨੀ ਗੱਲ ਹੋਈ, ਇਹਨੇ ਗਾਲ ਗੁਲ ਕੱਢੀ ਆ, ਗਾਲ ਕੱਢ ਕੇ ਇੰਨੇ ਤੋਂ ਅਸੀਂ ਹੱਥੋਂ ਪਾਈ ਹੋਏ ਆ।
ਹੂੰ
ਹੱਥੋਂ ਪਾਈ ਹੋ ਕੇ ਜਦੋਂ ਇਹਨੂੰ ਛੱਡ ਦਿੱਤਾ, ਇਹਨੂੰ ਸਾਰਿਆਂ ਨੇ ਗੱਲ ਕਰ ਵੀ ਲਈ ਹੈ, ਮਨਾ ਵੀ ਲਿਆ ਇਹਨੂੰ ਕਿ ਅੱਜ ਤੋਂ ਬਾਅਦ ਨਾ ਤੂੰ ਇਹਨੂੰ ਕੁਝ ਕਹੀ, ਨਾ ਇੱਧਰੋਂ ਸਾਡੇ ਵੱਲੋਂ ਕੋਈ ਕੁਝ ਕਹੂਗਾ।
ਹੂੰ ਹੂੰ
ਪਰ ਇਹਨੇ ਮੁੰਡੇ ਸੱਦ ਲਏ ਪਿੱਛੋਂ ਨਾਲ ਹੀ।
ਕਿਹਨੇ ਸੱਦੇ ਮੁੰਡੇ?
ਇਹਨੇ ਡਵੀ ਨੇ, ਡਵੀ ਮੁੰਡਾ ਜਿਹੜਾ, ਇਹਨੇ ਮੁੰਡੇ ਸੱਦ ਕੇ ਤੇ ਮੁੜ ਕੇ ਬਸ ਇਕੱਲੇ ਨੂੰ ਪੈ ਗਏ ਫਿਰ ਇਹ ਸੀਗੇ।
ਨਵੀਂ ਨੇ? ਹਾਂ। ਤੇ ਹੋਈ ਕਿੱਥੇ ਲੜਾਈ ਹੈ?
ਇਹ ਹੋਈ ਹੈ ਜੀ ਸ਼ੂਗਰ ਮਿਲ ਵਾਲਾ ਜਿਹੜਾ ਸਰਾਏ ਰੋਡ ਵਾਲਾ, ਜਿੱਥੇ ਸਬਜ਼ੀਆਂ ਲੱਗਦੀਆਂ, ਉਹਦੇ ਪੁਲ ਦੇ ਨੀਚੇ।
ਹਾਂਜੀ। ਤੇ ਬੰਦੇ ਕਿੰਨੇ ਵਿਅਕਤੀ ਸੀਗੇ?
ਇਹ ਹੁਣੇ ਘੱਟੋ ਘੱਟ ਜੀ ਦਸ ਗਿਆਰਾਂ ਜਣੇ।
ਤੇ ਤੁਹਾਡੇ ਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ?
ਸਾਡੇ ਵੱਲੋਂ ਤਿੰਨ ਚਾਰ ਜਣੇ ਸੀਗੇ। ਹਾਂਜੀ,
ਨਹੀਂ, ਤੁਹਾਡੇ ਤੇ ਕਿਸ ਚੀਜ਼ ਨਾਲ ਵਾਰ ਕੀਤਾ ਇਹਨਾਂ ਨੇ?
ਇਹ ਇੱਕ ਦਾਤ ਸੀ ਇਹਨਾਂ ਕੋਲ ਤੇ ਉਹ ਚੱਕਿਆ ਹੋਇਆ ਸੀ, ਇਹ ਨੀ ਬੱਟਾ ਹੁੰਦਾ ਜਿਹੜਾ ਭਾਰ ਤੋਲਣ ਵਾਲਾ, ਉਹਦੇ ਨਾਲ ਮਤਲਬ ਕਿ ਇਹਨਾਂ ਨੇ ਮਾਰਿਆ ਸਿਰ ਦੇ ਵਿੱਚ।
ਹਾਂ। ਤੇ ਕੋਈ ਪੁਰਾਣੀ ਰੰਜਿਸ਼ ਆ ਆਪਣੀ ਪਹਿਲੋਂ ਕੋਈ?
ਪੁਰਾਣੀ ਰੰਜਿਸ਼ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਜੀ, ਪੁਰਾਣੀ ਆ।
ਤੇ ਅੱਜ ਤੁਹਾਨੂੰ ਅੱਜ ਤੁਹਾਨੂੰ ਘੇ ਅੱਜ ਤੁਹਾਨੂੰ ਘੇਰ ਕੇ ਇਹਨਾਂ ਨੇ ਕੁੱਟਿਆ?
ਇਹ ਜੀ ਦੂਜਾ ਕੰਮ ਕਰਦੇ ਆ, ਬਹਿ ਗਿਆ ਫਿਰ। ਹਾਂਜੀ ਹਾਂਜੀ ਹਾਂਜੀ
ਕਿੰਨੇ, ਕੋਈ ਨਾਮ ਕੀ ਬੰਦੇ ਪਹਿਚਾਣ ਚ ਹੈ? ਕੋਈ ਨਾਮ ਵਗੈਰਾ?
ਹਾਂਜੀ ਹਾਂਜੀ, ਸਾਰੇ ਪਛਾਣ ਜੇ।
ਕੋਈ ਨਾਮ ਵਗੈਰਾ ਦੱਸ ਦਿਓ ਦੋ ਚਾਰ ਬੰਦਿਆਂ ਦਾ।
ਡਵੀ ਹੋ ਗਿਆ, ਸ਼ਵੀ ਹੋ ਗਿਆ, ਟੋਨੀ ਆ, ਹੋਰ ਦੋ ਤਿੰਨ ਜਾਣੇ ਹੈਗੇ ਆ।
ਹਾਂ। ਇਹ ਕਿੱਥੇ ਦੇ ਰਹਿਣ ਵਾਲੇ ਸਾਰੇ?
ਇਹ ਭਗਤਪੁਰਾ ਜੀ।
ਭਗਤਪੁਰੇ ਦੇ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ ਕੋਈ?
ਹਾਂਜੀ, ਭਗਤਪੁਰਾ ਗੋਬਿੰਦਪੁਰਾ। ਪਹਿਲਾਂ ਥੋੜ੍ਹੀ ਦੇਰ ਪਹਿਲਾਂ ਹੋਈ ਸੀ, ਉਦੋਂ ਨਹੀਂ ਸੀ ਇੰਨਾ ਕੋਈ ਗੱਲ ਵਧੀ ਸੀ, ਆ ਹੁਣ ਜ਼ਿਆਦਾ ਹੋਈ ਇਸ ਵਾਰ।
ਤੇ ਅੱਜ ਕਿੰਨੇ ਕੁ ਵਜੇ ਹੋਈ ਹੈ ਲੜਾਈ?
ਇਹ ਹੋਣੀ ਜੀ ਅੱਧਾ ਘੰਟਾ ਪਹਿਲਾਂ।
ਅੱਧਾ ਘੰਟਾ ਪਹਿਲਾਂ।
ਹਾਂਜੀ
ਤੇ ਹੁਣ ਅ, ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਹੈ ਜੀ, ਹੁਣ ਐਮ ਐਲ ਆਰ ਕੱਟ ਹੋਊਗੀ, ਤੁਹਾਨੂੰ ਆਉਣਗੇ ਮੁਲਾਜ਼ਮ ਸਾਹਿਬ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਉੱਥੇ ਤਾਂ ਨਹੀਂ ਆਈ ਸਰ, ਮੁੜ ਕੇ ਉੱਥੋਂ ਲੋਕਾਂ ਨੇ ਜਦੋਂ ਕੱਢਿਆ ਸਾਰਾ ਜਾਮ ਲੱਗ ਗਿਆ ਸੀਗਾ, ਫਿਰ ਅਸੀਂ ਸਿੱਧਾ ਹਸਪੀਟਲ ਆਏ ਹਾਂ।
ਪੁਲਿਸ ਵਗੈਰਾ ਆਈ ਹੈ ਮੌਕੇ ਤੇ?
ਇੱਥੇ ਆਈ ਹੈ ਪੁਲਿਸ, ਉੱਥੇ ਤਾਂ ਨਹੀਂ ਆਈ।
ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਹੈ ਜੀ, ਜੋ ਕਾਰਵਾਈ ਹੈਗੀ ਕੀਤੀ ਜਾਵੇ, ਇਨਸਾਫ ਦਿੱਤਾ ਜਾਵੇ ਸਾਨੂੰ ਜੀ।
ਇੱਕ ਜਿਹੜਾ ਲੜਾਈ ਝਗੜਾ ਆਇਆ ਵਾ, ਕੀ ਕਹਿਣਾ, ਜਾਣਕਾਰੀ ਦਈਓ
ਹਾਂਜੀ, ਇਹ ਅ, ਲੜਾਈ ਸਾਡੇ ਕੋਲ ਆਈ ਹੈਗੀ, ਛੇ ਬੰਦੇ ਆਏ ਸੀ ਸਾਡੇ ਕੋਲ ਹਿਸਟਰੀ ਆਫ ਅਸੌਲਟ ਦੇ ਨਾਲ, ਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਅ, ਦੂਸਰੀ ਪਾਰਟੀ ਹੈ ਉਹ ਹਜੇ ਸਾਡੇ ਕੋਲ ਪਰਚਾ ਨਹੀਂ ਕਰਵਾਇਆ ਹੈ। ਪੇਸ਼ੈਂਟ ਫਿਲਹਾਲ ਦੀ ਘੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਹੈ।
ਸਰ। ਕੋਈ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਵਿਅਕਤੀ?
ਇਹ ਕੁਝ ਬਗਦੀਆ ਦੇ ਨੇ, ਕੁਝ ਖੋਦੜਾ ਤੇ ਕੁਝ ਭਗਤਪੁਰੇ ਦੇ ਨੇ।
ਪੁਲਿਸ ਸੂਚਨਾ ਦੇਤੀ ਸਰ?
ਹਾਂਜੀ, ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।